ਵਿਵਾਦਾਂ ਦੇ ਵਿੱਚ ਬਦਲੀ ਫਿਲਮ ਦੀ Shooting, Patiala ਦੇ ਵਿੱਚ ਦਿਲਜੀਤ ਦੀ ਮੂਵੀ ਦੇ ਉੱਤੇ ਹੋਇਆ Bawal, ਕੀ ਹੈ ਪੂਰਾ ਮਾਮਲਾ, ਜਾਣੋ ਇਸ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ, India News Punjab ਡਿਜੀਟਲ ਤੇ ਤੁਹਾਡਾ ਸਵਾਗਤ ਹੈ। ਮੇਰਾ ਨਾਮ ਹੈ ਸਿਮਰਨ ਤੇ ਤੁਸੀਂ ਦੇਖ ਰਹੇ ਹੋ just Punjabi. Popular Punjabi singer turned actor Diljit Dosanjh the film the shooting ਦੇ ਦੌਰਾਨ ਮੰਗਲਵਾਰ ਨੂੰ ਪਟਿਆਲਾ ਦੇ ਕਿਲਾ ਚੌਕ ਇਲਾਕੇ ਦੇ ਵਿੱਚ ਉਸ ਵੇਲੇ hungama ਹੋ ਗਿਆ ਜਦੋਂ Dukaan-daaran ਅਤੇ ਫਿਲਮ ਕਰੂ ਦੇ ਵਿਚਕਾਰ ਬਹਿਸ ਛਿੜ ਗਈ। ਦਰਅਸਲ ਫਿਲਮ ਦੇ ਵਿੱਚ ਪਾਕਿਸਤਾਨ ਦੇ ਬਾਜ਼ਾਰ ਦਾ ਦ੍ਰਿਸ਼ ਫਿਲਮਾਨ ਦੇ ਲਈ ਦੁਕਾਨਾਂ ਦੇ ਬਾਹਰ ਉਰਦੂ ਭਾਸ਼ਾ ਦੇ ਵਿੱਚ ਲਿਖੇ ਗਏ ਬੋਰਡ ਲਗਾਏ ਗਏ ਸੀ, ਜਿਸ ਦੇ ਕੇ ਉੱਤੇ ਦੁਕਾਨਦਾਰਾਂ ਨੇ ਇਤਰਾਜ਼ ਜਤਾਇਆ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਉਹਨਾਂ ਦੀ ਦੁਕਾਨਾਂ ਦੇ ਮੋਹਰੇ ਉਹਨਾਂ ਦੀ ਪਰਮਿਸ਼ਨ ਤੋਂ ਬਗੈਰ ਸ਼ੂਟਿੰਗ ਕੀਤੀ ਜਾ ਰਹੀ ਹੈ ਅਤੇ ਬੋਰਡ ਲਗਾਉਣ ਦੇ ਸੰਬੰਧ ਦੇ ਵਿੱਚ ਉਹਨਾਂ ਦੀ ਸਹਿਮਤੀ ਤੱਕ ਨਹੀਂ ਲਿੱਤੀ ਗਈ। ਉੱਤੋਂ ਫਿਲਮ ਦੀ ਸ਼ੂਟਿੰਗ ਕਰਨ ਦੇ ਲਈ ਉਹਨਾਂ ਨੂੰ ਉਹਨਾਂ ਦੀ ਦੁਕਾਨਾਂ ਖੋਲ੍ਹਣ ਤੋਂ ਵੀ ਰੋਕਿਆ ਗਿਆ, ਜਿਸ ਤੋਂ ਕਿ ਬਾਅਦ ਨਾਰਾਜ਼ ਦੁਕਾਨਦਾਰਾਂ ਨੇ ਵਿਰੋਧ ਸ਼ੁਰੂ ਕਰ ਦਿੱਤਾ ਤੇ ਸਭ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਦੋਨਾਂ ਪੱਖਾਂ ਨੂੰ ਸਮਝਾ ਕੇ ਮਾਮਲੇ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ। ਜਾਣਕਾਰੀ ਦੇ ਮੁਤਾਬਿਕ ਪਟਿਆਲਾ ਦੇ ਕਿਲਾ ਚੌਕ ਇਲਾਕੇ ਦੇ ਵਿੱਚ ਕਲਾਕਾਰ Diljit Dosanjh ਨੇ ਸਵੇਰੇ ਆਪਣੀ ਫਿਲਮ ਦੀ ਸ਼ੂਟਿੰਗ ਸ਼ੁਰੂ ਕਰ ਦਿੱਤੀ ਸੀ, ਜਿਸ ਦੇ ਚੱਲਦੇ ਪੁਲਿਸ ਦੇ ਵੱਲੋਂ ਬੈਰੀਕੇਟਿੰਗ ਕਰਕੇ ਰਸਤਿਆਂ ਨੂੰ ਬੰਦ ਕਰ ਦਿੱਤਾ ਗਿਆ ਸੀ। ਜੀ ਹਾਂ, ਲੋਕਾਂ ਦੀ ਆਵਾਜਾਈ ਪੂਰੀ ਤਰੀਕੇ ਤੋਂ ਬੰਦ ਕਰ ਦਿੱਤੀ ਗਈ ਸੀ, ਜਿਸ ਤੋਂ ਕਿ ਬਾਅਦ ਜਦੋਂ ਸਵੇਰੇ ਤਕਰੀਬਨ 9 ਵਜੇ ਆਪਣੀ ਦੁਕਾਨ ਖੋਲ੍ਹਣ ਦੇ ਲਈ ਦੁਕਾਨਦਾਰਾਂ ਨੇ ਬੈਰੀਕੇਟਿੰਗ ਪਾਰ ਕਰਕੇ ਅੱਗੇ ਜਾਣ ਦੀ ਕੋਸ਼ਿਸ਼ ਕੀਤੀ ਤਾਂ ਪੁਲਿਸ ਨੇ ਉਹਨਾਂ ਨੂੰ ਰੋਕ ਦਿੱਤਾ। ਬਾਰ-ਬਾਰ ਅਪੀਲ ਕਰਨ ਦੇ ਬਾਵਜੂਦ ਵੀ ਪੁਲਿਸ ਨੇ ਦੁਕਾਨਦਾਰਾਂ ਨੂੰ ਅੱਗੇ ਨਹੀਂ ਜਾਣ ਦਿੱਤਾ, ਨਹੀਂ ਜਾਣ ਦੀ ਅਨੁਮਤੀ ਦਿੱਤੀ, ਜਿਸ ਤੋਂ ਕਿ ਬਾਅਦ ਦੁਕਾਨਦਾਰਾਂ ਦੀ ਪੁਲਿਸ ਵਾਲਿਆਂ ਦੇ ਨਾਲ ਬਹਿਸਬਾਜ਼ੀ ਸ਼ੁਰੂ ਹੋ ਗਈ ਤੇ ਤਕਰੀਬਨ ਅੱਧੇ ਘੰਟੇ ਤੱਕ ਚੱਲੀ ਇਸ ਬਹਿਸਬਾਜ਼ੀ ਤੋਂ ਬਾਅਦ ਪੁਲਿਸ ਨੇ ਬੈਰੀਕੇਟਿੰਗ ਹਟਾਉਂਦੇ ਹੋਏ ਦੁਕਾਨਦਾਰਾਂ ਨੂੰ ਅੱਗੇ ਜਾਣ ਦੀ ਇਜਾਜ਼ਤ ਦਿੱਤੀ। ਪਰ ਜਦੋਂ ਦੁਕਾਨਦਾਰ ਆਪਣੀ ਆਪਣੀ ਦੁਕਾਨਾਂ ਤੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੀ ਦੁਕਾਨ ਦੇ ਬਾਹਰ ਉਰਦੂ ਭਾਸ਼ਾ ਦੇ ਵਿੱਚ ਲਿਖੇ ਬੋਰਡ ਲੱਗੇ ਹੋਏ ਨੇ, ਜਿਸ ਨੂੰ ਦੇਖ ਦੁਕਾਨਦਾਰ ਬੁਰੀ ਤਰੀਕੇ ਤੋਂ ਭੜਕ ਗਏ ਅਤੇ ਉਹਨਾਂ ਨੇ ਨਾਅਰੇਬਾਜ਼ੀ ਕਰਦੇ ਹੋਏ ਦੁਕਾਨਾਂ ਦੇ ਉੱਤੇ ਲੱਗੇ ਬੋਰਡਾਂ ਨੂੰ ਹਟਾਉਣ ਦੀ ਮੰਗ ਕੀਤੀ ਤੇ ਇਸ ਦੌਰਾਨ ਦੁਕਾਨਦਾਰਾਂ ਅਤੇ ਫਿਲਮ ਕਰੂ ਦੇ ਵਿਚਕਾਰ ਤਿੱਖੀ ਬਹਿਸ ਵੀ ਹੋਈ, ਜਿਸ ਤੋਂ ਕਿ ਬਾਅਦ ਵੱਧਦੇ ਤਣਾਅ ਨੂੰ ਦੇਖਦੇ ਹੋਏ ਜਲਦਬਾਜ਼ੀ 'ਚ ਹੀ ਸ਼ਾਟਸ ਲਿੱਤੇ ਗਏ, ਫਿਲਮ ਦੇ ਸ਼ਾਟਸ ਲਿੱਤੇ ਗਏ ਅਤੇ ਤੁਰੰਤ ਸ਼ੂਟਿੰਗ ਨੂੰ ਖਤਮ ਕਰ ਦਿੱਤਾ ਗਿਆ।
ਸਵੇਰੇ ਕਰਾਇਆ ਆਪਣਾ ਬੋਰਡ, ਸਵੇਰੇ ਫਾੜਿਆ ਆਪਣਾ, ਮੈਂ ਕਿਹਾ ਫਾੜ ਮੇਰੀ ਦੁਕਾਨ ਦਾ ਬੋਰਡ।
ਹਾਂ।
ਕੋਠੇ ਚੜ ਕੇ ਸਵੇਰੇ ਚੋਰੀ
ਤੁਹਾਡੀ ਦੁਕਾਨ ਤੇ ਵੀ ਲਾਇਆ?
ਸਵੇਰੇ ਕੋਠੇ ਚੜ ਕੇ ਬਿਨਾਂ ਮਤਲਬ ਤੋਂ।
ਤੁਹਾਨੂੰ ਪੁੱਛਿਆ ਸੀਗਾ?
ਬਿਨਾਂ ਪੁੱਛੇ ਜੀ, ਸਵੇਰੇ 4:30 ਵਜੇ। ਮੈਂ ਕਿਹਾ ਤੁਸੀਂ ਚੋਰ ਹੋ, ਕੌਣ ਹੋ? ਸਾਨੂੰ ਕੀ ਪਤਾ ਕੌਣ ਹੋ ਤੁਸੀਂ।
ਕੀ ਕਹਿੰਦੇ, ਕੀ ਹੋ ਰਿਹਾ ਇੱਥੇ, ਕੀ ਹੋ ਰਿਹਾ?
ਕਹਿੰਦੇ ਸ਼ੂਟਿੰਗ ਹੋ ਰਹੀ ਹੈ, ਸਾਡਾ ਬਿਜ਼ਨਸ ਹੈ। ਮੈਂ ਕਿਹਾ ਤੁਹਾਡਾ ਬਿਜ਼ਨਸ ਹੈ, ਕਰੋ, ਸਾਡਾ ਥੋੜਾ ਬਿਜ਼ਨਸ ਹੈ।
ਮੈਂ ਆਪਣੀ ਦੁਕਾਨ ਤੋਂ ਫੜਵਾਇਆ ਪੋਸਟਰ ਇਹਨਾਂ ਦੇ ਲਾ ਕੇ, ਮੈਂ ਕਿਹਾ ਸ਼ਾਇਦ ਇਹਨਾਂ ਤੋਂ ਪੁੱਛ ਕੇ।
ਦੱਸਦੇ ਕਿ ਮੌਕੇ ਤੇ ਦੁਕਾਨਦਾਰਾਂ ਨੇ ਕਿਹਾ ਕਿ ਉਹਨਾਂ ਦੀ ਦੁਕਾਨਾਂ ਦੇ ਉੱਤੇ ਉਰਦੂ ਭਾਸ਼ਾ ਦੇ ਵਿੱਚ ਲਿਖੇ ਗਏ ਬੋਰਡ ਲਗਾਉਣ ਦੇ ਲਈ ਉਹਨਾਂ ਦੀ ਸਹਿਮਤੀ ਤੱਕ ਨਹੀਂ ਲਿੱਤੀ ਗਈ, ਜੋ ਕਿ ਪੂਰੇ ਤਰੀਕੇ ਤੋਂ ਗਲਤ ਹੈ। ਤੇ ਨਾਲ ਹੀ ਨਾਲ ਇਹ ਵੀ ਕਿਹਾ ਕਿ ਫਿਲਮ ਦੀ ਸ਼ੂਟਿੰਗ ਦੇ ਕਾਰਨ ਉਹਨਾਂ ਦਾ ਨੁਕਸਾਨ ਹੋਇਆ ਹੈ। ਕਿਸੇ ਨੇ ਵੀ ਬਾਜ਼ਾਰ ਦੇ ਵਿੱਚ ਸ਼ੂਟਿੰਗ ਕਰਨ ਦੇ ਲਈ ਦੁਕਾਨਦਾਰਾਂ ਦੀ ਸਹਿਮਤੀ ਲੈਣੀ ਜ਼ਰੂਰੀ ਨਹੀਂ ਸਮਝੀ। ਇੱਥੇ ਤੱਕ ਕਿ ਇੱਥੇ ਸ਼ੂਟਿੰਗ ਹੋਵੇਗੀ, ਇਸ ਗੱਲ ਦੀ ਜਾਣਕਾਰੀ ਵੀ ਦੁਕਾਨਦਾਰਾਂ ਨੂੰ ਨਹੀਂ ਦਿੱਤੀ ਗਈ। ਇੱਕ ਦੁਕਾਨਦਾਰ ਨੇ ਦੱਸਿਆ ਕਿ ਥਾਣਾ ਕੋਤਵਾਲੀ ਪੁਲਿਸ ਦੇ ਅੰਡਰ ਇਹ ਏਰੀਆ ਆਂਦਾ ਹੈ। ਪੁਲਿਸ ਨੇ ਫਿਲਮ ਦੀ ਸ਼ੂਟਿੰਗ ਦੇ ਲਈ ਬਾਜ਼ਾਰ ਨੂੰ ਬੈਰੀਗੇਡ ਲਗਾ ਕੇ ਬੰਦ ਕਰ ਦਿੱਤਾ। ਸਵੇਰੇ ਤਕਰੀਬਨ 9 ਵਜੇ ਤੱਕ ਸ਼ੂਟਿੰਗ ਚੱਲਦੀ ਰਹੀ। ਜਦੋਂ ਦੁਕਾਨਾਂ ਖੋਲ੍ਹਣ ਦਾ ਟਾਈਮ ਸੀ ਤਾਂ ਉਹਨਾਂ ਨੂੰ ਦੁਕਾਨਾਂ ਖੋਲ੍ਹਣ ਤੋਂ ਰੋਕ ਦਿੱਤਾ ਗਿਆ। ਇੱਥੇ ਤੱਕ ਕਿ ਗਾਹਕਾਂ ਨੂੰ ਵੀ ਬਾਜ਼ਾਰ ਦੇ ਵਿੱਚ ਆਉਣ ਨਹੀਂ ਦਿੱਤਾ ਜਾ ਰਿਹਾ ਸੀ, ਜਿਸ ਤੋਂ ਕਿ ਸਾਡਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਤੇ ਇਸ ਲਈ ਅਸੀਂ ਵਿਰੋਧ ਜਤਾਇਆ। ਇਹ ਸਾਡੀ ਪ੍ਰਾਈਵੇਟ ਪ੍ਰਾਪਰਟੀ ਹੈ ਤੇ ਸਾਤੋਂ ਕਿਸੇ ਨੇ ਇੱਥੇ ਸ਼ੂਟਿੰਗ ਕਰਨ ਦੀ ਪਰਮਿਸ਼ਨ ਤੱਕ ਨਹੀਂ ਲਿੱਤੀ। ਗੌਰਤਲਬ ਹੈ ਕਿ ਕੁਝ ਦਿਨਾਂ ਤੋਂ ਦਿਲਜੀਤ ਦੀ ਅਪਕਮਿੰਗ ਫਿਲਮ ਦੀ ਸ਼ੂਟਿੰਗ ਪਟਿਆਲਾ ਦੀ ਵਿਰਾਸਤੀ ਇਮਾਰਤਾਂ ਦੇ ਵਿੱਚ ਚੱਲ ਰਹੀ ਹੈ। ਕਿਲਾ ਮੁਬਾਰਕ ਦੇ ਵਿੱਚ ਵੀ ਫਿਲਮ ਦੇ ਕਈ ਸੀਨਸ ਫਿਲਮਾਏ ਗਏ ਹਨ। ਹਾਲਾਂਕਿ ਫਿਲਮ ਕਿਹੜੀ ਹੈ ਅਤੇ ਇਸ ਦੇ ਵਿੱਚ ਦਿਲਜੀਤ ਦੇ ਨਾਲ-ਨਾਲ ਹੋਰ ਵੀ ਕਿਹੜੇ-ਕਿਹੜੇ ਕਲਾਕਾਰ ਹੋਣਗੇ, ਇਸ ਦੀ ਜਾਣਕਾਰੀ ਹਜੇ ਤੱਕ ਨਹੀਂ ਮਿਲ ਸਕੀ ਹੈ। ਮਨੋਰੰਜਨ ਜਗਤ ਤੋਂ ਜੁੜੇ ਅਜਿਹੇ ਹੋਰ ਅਪਡੇਟਸ ਦੇ ਲਈ ਦੇਖਦੇ ਰਹੋ ਜਸ ਪੰਜਾਬੀ, only on India News Punjab digital.